ਕੱਲ ਸੋਮਵਾਰ 4 ਤਰੀਕ ਨੂੰ ਪੰਜਾਬ BJP ਇਸ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਕਰੂਗੀ ਸਰ। ਪੂਰਾ ਦਮਖਮ ਨਾਲ ਅਸੀਂ ਇਸ ਗੱਲ ਨੂੰ ਰੱਖਾਂਗੇ ਤੇ ਕੱਲ ਦਾ ਦਿਨ ਮੈਂ ਸਮਝਦਾ ਵੀ ਇੱਕ ਇਤਿਹਾਸਿਕ ਦਿਨ ਹੋਊਗਾ, ਜਿਹਦੇ ਵਿੱਚ ਅਸੀਂ ਪੰਜਾਬ ਦੇ ਜਿਹੜੇ ਲੋਕਾਂ ਦੀ ਇਸ ਗੱਲ ਨੂੰ ਇੱਕ ਪੰਜਾਬ ਦੇ ਨੌਜਵਾਨਾਂ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਅਸੀਂ ਆਪਣਾ ਕੱਲ ਪ੍ਰਦਰਸ਼ਨ ਕਰਾਂਗੇ। ਕੱਲ ਸੋਮਵਾਰ 4 ਤਰੀਕ ਨੂੰ ਪੰਜਾਬ BJP ਇਸ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਕਰੂਗੀ ਸਰ। ਪੂਰਾ ਦਮਖਮ ਨਾਲ ਅਸੀਂ ਇਸ ਗੱਲ ਨੂੰ ਰੱਖਾਂਗੇ ਤੇ ਕੱਲ ਦਾ ਦਿਨ ਮੈਂ ਸਮਝਦਾ ਵੀ ਇੱਕ ਇਤਿਹਾਸਿਕ ਦਿਨ ਹੋਊਗਾ, ਜਿਹਦੇ ਵਿੱਚ ਅਸੀਂ ਪੰਜਾਬ ਦੇ ਜਿਹੜੇ ਲੋਕਾਂ ਦੀ ਇਸ ਗੱਲ ਨੂੰ ਇੱਕ ਪੰਜਾਬ ਦੇ ਨੌਜਵਾਨਾਂ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਅਸੀਂ ਆਪਣਾ ਕੱਲ ਪ੍ਰਦਰਸ਼ਨ ਕਰਾਂਗੇ। ਕੱਲ ਸੋਮਵਾਰ 4 ਤਰੀਕ ਨੂੰ ਪੰਜਾਬ BJP ਇਸ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਕਰੂਗੀ ਸਰ। ਪੂਰਾ ਦਮਖਮ ਨਾਲ ਅਸੀਂ ਇਸ ਗੱਲ ਨੂੰ ਰੱਖਾਂਗੇ ਤੇ ਕੱਲ ਦਾ ਦਿਨ ਮੈਂ ਸਮਝਦਾ ਵੀ ਇੱਕ ਇਤਿਹਾਸਿਕ ਦਿਨ ਹੋਊਗਾ, ਜਿਹਦੇ ਵਿੱਚ ਅਸੀਂ ਪੰਜਾਬ ਦੇ ਜਿਹੜੇ ਲੋਕਾਂ ਦੀ ਇਸ ਗੱਲ ਨੂੰ ਇੱਕ ਪੰਜਾਬ ਦੇ ਨੌਜਵਾਨਾਂ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਅਸੀਂ ਆਪਣਾ ਕੱਲ ਪ੍ਰਦਰਸ਼ਨ ਕਰਾਂਗੇ। ਕੱਲ ਸੋਮਵਾਰ 4 ਤਰੀਕ ਨੂੰ ਪੰਜਾਬ BJP ਇਸ ਮੁੱਦੇ ਨੂੰ ਲੈ ਕੇ ਪ੍ਰਦਰਸ਼ਨ ਕਰੂਗੀ ਸਰ। ਪੂਰਾ ਦਮਖਮ ਨਾਲ ਅਸੀਂ ਇਸ ਗੱਲ ਨੂੰ ਰੱਖਾਂਗੇ ਤੇ ਕੱਲ ਦਾ ਦਿਨ ਮੈਂ ਸਮਝਦਾ ਵੀ ਇੱਕ ਇਤਿਹਾਸਿਕ ਦਿਨ ਹੋਊਗਾ, ਜਿਹਦੇ ਵਿੱਚ ਅਸੀਂ ਪੰਜਾਬ ਦੇ ਜਿਹੜੇ ਲੋਕਾਂ ਦੀ ਇਸ ਗੱਲ ਨੂੰ ਇੱਕ ਪੰਜਾਬ ਦੇ ਨੌਜਵਾਨਾਂ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਪੰਜਾਬ ਦੇ ਭਵਿੱਖ ਵਾਸਤੇ ਅਸੀਂ ਆਪਣਾ ਕੱਲ ਪ੍ਰਦਰਸ਼ਨ ਕਰਾਂਗੇ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।